ਸਤਿ ਸ੍ਰੀ ਅਕਾਲ ਜੀ। ਸਾਂਝੇ ਘਰ 'ਚ ਅੱਜ ਅਸੀਂ ਲੱਸੀ ਪੀਣ ਦਾ ਮਜ਼ਾ ਲੈ ਰਹੇ ਹਾਂ। ਵੈਸੇ ਤਾਂ ਰੋਜ਼ ਹੀ ਲੈਂਦੇ ਹਾਂ।
ਕਾੜ੍ਹਨੀ ਦੇ ਦੁੱਧ ਦੀ ਲੱਸੀ ਆ ਇਹ।
ਇਹ ਨਾ ਸਾਡੇ ਅੰਦਰ ਬੜਾ ਭੂਤ ਸਵਾਰ ਸੀ। ਕੁਛ ਭੂਤ ਤਾਂ ਵੈਸੇ ਠੀਕ ਵੀ ਨੇ ਕਿ ਨਹੀਂ?
ਹਾਂਜੀ ਹਾਂ।
ਸਾਰੇ ਭੂਤ ਨੇ, ਕਈ ਭੂਤ ਤਾਂ ਫਸਾ ਦਿੰਦੇ ਨੇ, ਕਈ ਭੂਤ ਬਚਾ ਵੀ ਲੈਂਦੇ ਨੇ।
ਹਾਂ।
ਸਾਨੂੰ ਇਹ ਸੀਗਾ ਕਿ ਸਾਂਝੇ ਘਰ ਦੇ ਵਿੱਚ ਅਸੀਂ ਜਿਹੜਾ ਸਿਹਤ ਤੇ ਧਿਆਨ ਦੇਣ ਲਈ ਆਪਣੇ ਫੂਡ ਨੂੰ ਚੇਂਜ ਕਰ ਸਕੀਏ। ਸੋ ਜਦੋਂ ਆਪਣੇ ਫੂਡ ਨੂੰ ਚੇਂਜ ਕਰਨ ਦੇ ਚੱਕਰ 'ਚ ਪਏ ਤਾਂ ਅਸੀਂ ਆਪਣੇ ਕਸਟਮਰ ਦਾ ਫੂਡ ਵੀ ਨਾਲ ਹੀ ਚੇਂਜ ਹੋ ਗਿਆ, ਜਿਹ 'ਚੋਂ ਦੋ ਚੀਜ਼ਾਂ ਸਾਡੀਆਂ ਬਹੁਤ ਫੇਮਸ ਹੋਈਆਂ, ਇੱਕ ਚਾਟੀ ਦੀ ਲੱਸੀ ਤੇ ਇੱਕ ਦੇਸੀ ਘਿਓ ਜਿਹੜਾ ਸੀ। ਚਾਟੀ ਦੀ ਲੱਸੀ ਵਾਕਈ ਪੀਣ ਨੂੰ ਇੰਨੀ ਕੁ ਸਵਾਦ ਹੈ ਕਿ ਇਹ ਤੋਂ ਮਨ ਨਹੀਂ ਅੱਕਦਾ, ਤੇ ਸਾਡੇ ਕਸਟਮਰ ਵੱਲੋਂ ਵੀ ਇਹਨੂੰ ਜ਼ਬਰਦਸਤ ਰਿਸਪੌਂਸ ਮਿਲਿਆ।
ਇਹ ਲੱਸੀ 'ਚ ਇੱਕ ਤਾਂ ਆਪਾਂ ਪਾਣੀ ਨਹੀਂ ਪਾਉਂਦੇ ਤੇ ਕਾੜ੍ਹਨੀ 'ਚ ਦੁੱਧ ਕੱਢਦਾ, ਇਹ ਸਪੈਸ਼ਲ ਪ੍ਰੋਸੈਸ ਆ।
ਸੋ ਇਹ ਇਹਨਾਂ ਦਾ ਪ੍ਰੋਡਕਟ ਹੈ ਜੀ, ਮੇਰੇ ਵੱਸ ਦਾ ਰੋਗ ਨਹੀਂ ਸੀ। ਬੜੀ ਮਿਹਨਤ ਕੀਤੀ ਹੈ ਹਰਮਿੰਦਰ ਨੇ ਇਹਨੂੰ ਸ਼ੁਰੂ ਕਰਨ ਵੇਲੇ, ਬੜੇ ਚੈਲੰਜ ਆਏ,
ਮੈਨੂੰ ਅਸਲ 'ਚ ਬੜਾ ਇਹ ਚੀਜ਼ ਦਾ ਨਹੀਂ ਕਰ ਸਕਦਾ।
ਕਿਉਂਕਿ ਰੈਗੂਲਰ ਸਟਾਫ ਨਹੀਂ ਇਹਨੂੰ ਕਰ ਸਕਦਾ, ਹਨਾ?
ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਜਦ ਅਸੀਂ ਆਪਣੇ ਕਸਟਮਰ ਨੂੰ ਇਹ ਕੁਆਲਿਟੀ ਪ੍ਰੋਡਕਟ ਦਿੰਦੇ ਆ ਕਿ ਇੰਨੀ ਸੋਹਣੀ ਚੀਜ਼ ਆ। ਤੇ ਨਾਲ ਮੈਂ ਤੁਹਾਨੂੰ ਦੱਸਾਂ ਕਿ ਪਰਸੋਂ ਚੌਥੇ ਹਰਮਨ ਨਾਲ ਗਏ ਸੀ ਨਾ ਉਹਦੇ MRI ਕਰਵਾਉਣ, ਮੈਨੂੰ ਉਦੋਂ ਬੜਾ ਫੀਲ ਹੋਇਆ।
ਹੂੰ ਹੂੰ
ਮੈਂ ਸੱਚੀ ਚਾਹਿਆ ਵੀ ਇੱਕ ਮੈਸੇਜ ਵੀ ਦੇਵਾਂ ਸਾਰਿਆਂ ਨੂੰ ਉੱਥੇ। ਚਲੋ ਉਹਦੀ MRI ਤਾਂ ਬਾਹਰ ਐਕਸੀਡੈਂਟ ਕਰਕੇ ਸੀਗੀ ਹੋਣੀ, ਹਨਾ। ਹੋਰ ਜਿਹੜਾ ਵੀ ਆਉਂਦਾ ਸੀ ਉਹ 5500 ਰੁਪਈਆ ਐਂ ਕੱਢ ਕੇ ਦੇਣ MRI ਲਈ, ਹਨਾ, ਟੈਸਟਾਂ ਲਈ।
ਹਾਂ, ਟੈਸਟ, MRI ਹਨਾ।
ਤੇ ਨਾਲ ਤਿੰਨ ਤਿੰਨ ਚਾਰ ਚਾਰ ਜਾਣੇ ਘਰ ਦੇ ਮੈਂਬਰ ਆਏ ਆ, ਕੋਈ ਬਿਮਾਰ ਆ, ਸਫ਼ਰ ਕਰ ਰਿਹਾ। ਮੈਨੂੰ ਬੜਾ ਫੀਲ ਹੋਇਆ ਕਿ ਸੱਚੀ ਸਾਰਿਆਂ ਦੇ ਮੂਹਰੇ ਇਹ ਰਿਕੁਐਸਟ ਕੀਤੀ ਜਾਵੇ ਲੇਡੀਜ਼ ਦੇ ਕਿ ਘਰ ਦੀ ਰਸੋਈ ਨੂੰ ਅਸੀਂ ਸਹੀ ਕਰੀਏ।
ਫੂਡ ਦਾ ਜਿਹੜਾ ਚੈਲੰਜ ਆ, ਇਹ ਵਰਲਡ ਲੈਵਲ ਤੇ ਆਇਆ ਜੀ।
ਹਾਂ ਹਾਂ,
ਨਿਊਟ੍ਰੀਸ਼ਨ ਨਹੀਂ ਰਿਹਾ ਫੂਡ ਦੇ ਵਿੱਚ, ਤੇ ਅਸੀਂ ਕੀ ਕਰਦੇ ਹਾਂ ਕਿ ਉਹ ਫੂਡ ਵੇਲੇ ਧਿਆਨ ਨਹੀਂ ਦਿੰਦੇ ਤੇ ਬਾਅਦ ਚ ਪੈਸਾ ਵੀ ਸਾਡਾ ਵੱਧ ਲੱਗਦਾ।
ਪੈਸਾ ਆਏ ਜਾਂ ਪੈਸਾ, ਟਾਈਮ ਤੇ ਸਟ੍ਰੈਸ ਇੰਨਾ।
ਹਾਂ,
ਮੈਨੂੰ ਬਹੁਤ ਹੀ ਮੇਰੇ ਜਿਵੇਂ ਅੰਦਰੋਂ ਨਹੀਂ ਹੁੰਦਾ ਵੀ ਨਿਕਲੀ ਗੱਲ ਵੀ ਨਹੀਂ, ਕਿਉਂ ਨਹੀਂ ਅਸੀਂ ਥੋੜ੍ਹੀ ਥੋੜ੍ਹੀ ਐਫਰਟ ਪਾ ਕੇ ਆਪਣੇ ਘਰ ਦੀ ਰਸੋਈ ਨੂੰ ਵਧੀਆ ਕਰੀਏ ਤਾਂ ਕਿ ਬਿਮਾਰੀਆਂ ਤੋਂ ਬਚ ਸਕੀਏ, ਇਹ ਸਾਰੀ ਵੇਸਟੇਜ ਤੋਂ ਅਸੀਂ ਬਚ ਸਕੀਏ।
ਪਰ ਇੰਨਾ ਔਖਾ ਵੀ ਨਹੀਂ, ਤੂੰ ਤਾਂ ਦੱਸ ਸਕਦੀ ਆ ਕਿ ਜਿੰਨਾ ਔਖਾ ਲੱਗਦਾ ਇੰਨਾ ਔਖਾ ਵੀ ਨਹੀਂ ਹੈਗਾ।
ਨਹੀਂ, ਹਾਂ, ਨਹੀਂ ਔਖਾ ਨਹੀਂ ਗਾ, ਔਖਾ ਨਹੀਂ ਗਾ।
ਤੁਸੀਂ ਜਦੋਂ
ਔਰ ਇਹਦੇ ਸਵਾਦ ਦੇ ਮੂਹਰੇ, ਇਹਦੇ ਫਾਇਦਿਆਂ ਦੇ ਮੂਹਰੇ ਕੁਛ ਵੀ ਔਖਾ ਨਹੀਂ ਹੈਗਾ।
ਬਿਲਕੁਲ
ਜਿਹੜੀ ਲੱਸੀ ਆਪਾਂ ਇਕੱਲੇ ਦਹੀਂ ਤੋਂ ਬਣਾਉਂਦੇ ਆ, ਹਨਾ, ਦਹੀਂ ਦੂਜੀ ਤਰ੍ਹਾਂ ਦੁੱਧ ਉਬਾਲ ਕੇ ਲੱਸੀ ਬਣਾਉਂਦੇ ਆ, ਤੇ ਆਹ ਕਾੜ੍ਹਨੀ ਦੇ ਦੁੱਧ ਦੀ ਲੱਸੀ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਇਹ ਤਾਂ ਜ਼ਮੀਨ ਅਸਮਾਨ, ਬਿਲਕੁਲ ਜ਼ਮੀਨ ਅਸਮਾਨ ਦਾ ਫਰਕ ਆ। ਹੁਣ ਤੋਂ ਐਂ ਲੱਗਦੀ ਹੈ ਉਹ ਚ ਹੈ ਹੀ ਕੁਛ ਨਹੀਂ।
ਮੈਨੂੰ ਤਾਂ ਹੁਣ ਉਹ ਲੱਸੀ ਕੋਈ ਪੈਸੇ ਦੇ ਕੇ ਵੀ ਪੀਣ ਨੂੰ ਦੇਵੇ, ਮੈਂ ਪੀਵਾਂ ਨਾ।
ਹਾਂ, ਨਾਲੇ ਵੀ ਅਸੀਂ ਸਾਡੇ ਕੋਲ ਦੋਸਤ ਮਿੱਤਰ ਜਿਹੜੇ ਆਉਂਦੇ ਨੇ, ਉਹਨਾਂ ਕੋਲੋਂ ਫੂਡ ਪ੍ਰਤੀ ਬੜੀ ਜਾਣਕਾਰੀ ਮਿਲਦੀ ਹੈ ਤੇ ਕਹਿੰਦੇ ਨੇ ਕਿ ਨਾਰਮਲ ਦੁੱਧ ਵੀ ਪੀਣ ਨੂੰ ਕੁਛ ਨਹੀਂ, ਕਾੜ੍ਹਨੀ ਦਾ ਦੁੱਧ ਹੀ ਪੀਣਾ ਚਾਹੀਦਾ। ਕਾੜ੍ਹਨੀ ਦਾ ਜਦੋਂ ਦੁੱਧ ਪੀਣਾ, ਫਿਰ ਕਾੜ੍ਹਨੀ ਦੀ ਲੱਸੀ ਵੀ ਤੁਹਾਡੇ ਘਰ 'ਚ ਆ ਜਾਣੀ ਹੈ।
ਹਾਂ ਹਾਂ।
ਤੇ ਨਾਲੇ ਦੂਜੀ ਗੱਲ ਇਹ ਹੈ ਕਿ ਆਪਾਂ ਕਿਉਂ ਨਹੀਂ ਕਰ ਪਾਉਂਦੇ, ਕਿਉਂਕਿ ਅਸੀਂ ਮਨ ਦੀ ਕਿਸੇ ਦਲਦਲ 'ਚ ਫਸੇ ਹੋਏ ਹਾਂ। ਨਾ ਸਰੀਰਕ ਤੌਰ 'ਤੇ ਇਹਦੀ ਕੋਈ ਸਮੱਸਿਆ ਕਰਨ ਦੀ, ਨਾ ਸਾਡੇ ਕੋਲ ਟਾਈਮ ਦੀ ਕਮੀ ਆ, ਸਭ ਕੁਛ ਹੈਗਾ, ਪਰ ਅਸੀਂ ਕਿ ਮਨ ਦੀ ਰੂਟੀਨ 'ਚ ਫਸ ਗਏ, ਫੋਨਾਂ 'ਤੇ ਫਸ ਗਏ।
ਹੂੰ ਹੂੰ ਸਾਰਾ ਕੁਛ ਆ।
ਆਪਾਂ ਬੱਚਿਆਂ ਨੂੰ ਕਹਿੰਦੇ, ਮੈਨੂੰ ਤਾਂ ਸਿਆਣੇ ਵੀ ਫੋਨਾਂ 'ਤੇ ਫਸ ਗਏ, ਹਨਾ?
ਹਾਂਜੀ। ਹਾਂਜੀ, ਇੱਕ ਇਹ ਕਮਿਟਮੈਂਟ ਆ, ਤੁਸੀਂ ਆਪਣੇ ਆਪ ਨਾਲ ਕਮਿਟਮੈਂਟ ਕਰ ਲਓ ਕਿ ਮੈਂ ਆਪਣੀ ਫੈਮਿਲੀ ਨੂੰ, ਆਪਣੇ ਆਪ ਨੂੰ ਇੱਕ ਸ਼ੁੱਧ ਖਾਣਾ ਦੇਣਾ। ਜਿਹੋ ਜਿਹਾ ਖਾਣਾ ਦਓਗੇ, ਉਹੋ ਜਿਹੀ ਸੋਚ ਹੋਣੀ, ਉਹੋ ਜਿਹਾ ਮਨ ਵੀ ਹੋਣਾ ਆ। ਤੇ ਜਿਹੜੇ ਆਹ ਅਨਨਸੈਸਰੀ ਪੈਸੇ, ਜਦੋਂ ਉੱਥੇ ਇੱਕ ਕੁੜੀ ਨੇ ਕੱਢ ਕੇ ਮੇਰੇ ਮੂਹਰੇ 5500 ਫੜਾਏ ਤਾਂ ਮੇਰੇ ਮਨ ਨੂੰ ਝਟਕਾ ਜਿਹਾ ਲੱਗਿਆ ਵੀ ਕਿਉਂ ਇਹ ਹੋ ਰਿਹਾ ਸੀ, ਕਿਉਂ ਕਿਹੜੇ ਪਾਸੇ ਨੂੰ ਹੋ ਗਏ।
ਬਿਲਕੁਲ, ਇਹ ਤਾਂ ਕੁਛ ਵੀ ਨਹੀਂ ਜੀ, ਲੱਖਾਂ ਰੁਪਈਆ ਲੱਗ ਰਿਹਾ।
ਹਾਂ। ਹੂੰ।
ਚਲੋ ਜੇ ਕੋਈ ਕੁਦਰਤੀ ਗੱਲ ਹੋ ਗਈ ਤਾਂ ਵੱਖਰੀ ਆ, ਪਰ ਜੋ ਅਸੀਂ ਕਰ ਸਕਦੇ ਹਾਂ ਉਹ ਤਾਂ ਕਰੀਏ।
ਹਾਂ ਹਾਂ, ਉਹ ਤਾਂ ਕਰੀਏ, ਹਾਂ।
ਇਸ ਗੱਲ ਨੂੰ ਕਈ ਵਾਰ ਸਾਡੀ ਕਹੀ ਗੱਲ ਦਾ ਪੰਜਾਬ 'ਚ ਰਹਿਣ ਵਾਲੇ ਗੁੱਸਾ ਵੀ ਕਰ ਲੈਂਦੇ ਨੇ। ਚਲੋ ਕਰ ਹੀ ਲੈਣ, ਕਿਉਂਕਿ ਸਹੀ ਗੱਲ ਕਹਿ ਹੀ ਦੇਣੀ ਚਾਹੀਦੀ ਹੈ।
ਨਹੀਂ, ਆਪਾਂ ਜੇ ਸਹੀ ਮੈਸੇਜ ਆ ਤਾਂ ਜ਼ਰੂਰ ਦੇਣਾ ਚਾਹੁੰਦੇ ਆ।
ਪ੍ਰੇਮ 'ਚ ਕਹਿ ਰਹੇ ਹਾਂ ਜੀ, ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਸਾਨੂੰ ਦਰਦ ਫੀਲ ਹੁੰਦਾ, ਇੰਨੇ ਵੀ ਆਪਣੇ ਕੋਲ ਪੈਸੇ ਨਹੀਂ ਕਿ ਜਿਹੜੇ ਆਪਾਂ ਬਿਮਾਰੀਆਂ ਤੇ ਲਾ ਸਕੀਏ, ਪਰ ਬਿਮਾਰੀਆਂ ਤੋਂ ਬਾਅਦ ਭੱਜ ਨੱਠ ਕਰਦੇ ਹਾਂ।
ਹਾਂ, ਦਰਦ ਫੀਲ ਹੁੰਦਾ ਜਦ ਕੁਛ ਨਾ। ਹਾਂ,
ਬਿਮਾਰੀਆਂ ਨਾ ਲੱਗਣ, ਜੇ ਉਹਦੀ ਔੜ ਪੌੜ ਹੋ ਜਾਵੇ, ਮੇਰੇ ਖਿਆਲ 'ਚ ਸਾਡਾ ਧਨ ਵੀ ਬਚਦਾ, ਸਮਾਂ ਵੀ ਬਚਦਾ, ਤਕਲੀਫ ਵੀ ਬਚਦੀ।
ਕਹਿੰਦੇ ਹੁੰਦੇ prevention is better than cure, ਸੋ ਪਹਿਲਾਂ ਹੀ ਉਹਨਾਂ ਨੂੰ ਬਚਾਇਆ ਜਾ ਸਕਦਾ।
ਹਾਂ, ਸੋ ਅਸੀਂ ਆਪਣੇ ਤਜਰਬੇ ਦੱਸਦੇ ਹਾਂ ਜੀ, ਸਾਡਾ ਲੱਸੀ ਦਾ ਭੂਤ ਜਿਹੜਾ ਸੀਗਾ ਉਹ ਕਾਮਯਾਬ ਹੋ ਗਿਆ ਤੇ ਸਾਨੂੰ ਖੁਸ਼ੀ ਆ ਕਿ ਹੁਣ ਕਾਫੀ ਵੱਡੀ ਮਾਤਰਾ 'ਚ ਲੱਸੀ ਬੋਤਲਾਂ 'ਚ ਲੈ ਕੇ ਜਾ ਰਹੇ ਨੇ ਸਾਡੇ ਕੋਲੋਂ ਲੋਕ। ਜੇ ਤੁਸੀਂ ਵੀ ਇਹਦਾ ਟੇਸਟ ਕਰਨਾ, Sanjha Ghar ਬੈਠ ਕੇ ਕਦੇ ਵੀ ਆ ਸਕਦੇ ਹੋ, ਤੁਹਾਡਾ ਸਵਾਗਤ ਹੈ।
ਲੱਸੀ ਅਵੇਲੇਬਲ ਹੋ ਹਰ ਟਾਈਮ।
ਲੱਸੀ ਵੀ ਅਵੇਲੇਬਲ, ਅਸੀਂ ਵੀ ਅਵੇਲੇਬਲ ਹੈ ਲੱਸੀ ਹੁਣ, ਜਦੋਂ ਮਰਜ਼ੀ ਸਰ ਨਾਲ ਮਿਲ ਕੇ ਜਾਇਓ। ਠੀਕ ਹੈ ਜੀ, ਬਹੁਤ ਮਿਹਰਬਾਨੀ, thank you.
ਸਵਾਗਤ ਆ ਜੀ ਸਾਰਿਆਂ ਦਾ, ਧੰਨਵਾਦ।